Shrimad Bhagwat Katha Phase ਪੰਜ ਸ਼੍ਰੀ ਹਰਿਮੰਦਰ ਵਿਖੇ ਚੱਲ ਰਹੀ ਹੈ, ਜਿਸ ਦੇ ਅੱਜ ਛੇਵੇਂ ਦਿਨ ਕ੍ਰਿਸ਼ਨਾ ਅਤੇ ਰੁਕਮਣੀ ਜੀ ਦਾ ਵਿਆਹ ਕਰਵਾਇਆ ਗਿਆ। ਇਸ ਮੌਕੇ ਦੇ ਉੱਤੇ ਸ਼੍ਰੀਮਦ ਭਾਗਵਤ ਕਥਾ ਦੇ ਵਿੱਚ ਸਾਬਕਾ ਮੰਤਰੀ ਬਲਬੀਰ ਸਿੰਘ ਸਿੱਧੂ ਵੱਲੋਂ ਹਾਜ਼ਰੀ ਲਗਾਈ ਗਈ। ਉਹਨਾਂ ਦੇ ਨਾਲ ਫੇਜ਼ ਪੰਜ ਦੇ ਐਮਸੀ ਮੈਮ ਬਲਜੀਤ ਕੌਰ ਵੀ ਹਾਜ਼ਰ ਸਨ। ਅੱਜ ਭਾਰਤ ਸਰਕਾਰ ਵੱਲੋਂ BLACKOUT ਬਾਰੇ ਸ਼ਾਮ ਸੱਤ ਤੀਹ ਤੋਂ ਸੱਤ ਚਾਲੀ ਤੱਕ ਦੇ ਨਿਰਦੇਸ਼ ਦਿੱਤੇ ਗਏ ਸਨ, ਜਿਸ ਦੇ ਚੱਲਦੇ ਹੋਏ ਸਭ ਸੰਗਤਾਂ ਨੇ BLACKOUT ਦਾ ਸਮਰਥਨ ਕੀਤਾ ਅਤੇ ਪਹਿਲਗਾਮ ਦੇ ਵਿੱਚ ਆਪਣੀ ਜਾਨ ਗਵਾ ਚੁੱਕੇ ਵਿਅਕਤੀਆਂ ਲਈ ਇੱਕ ਮਿੰਟ ਦਾ ਮੌਨ ਵੀ ਧਾਰਨ ਕੀਤਾ।
दीपं ज्योति जनार्दनं दीपमे हरतः पापं पूजां नमोस्तुते।
सर्वो नमो वै चेतम किम कार्य कारवाम।
ज्वालामालने नमः जले ज्वाला तले ज्वाला ज्वाला आकाशकुण्डले त्रिलोचने व्यापिनी ज्वाला दीप ज्वाला नमोस्तुते।
अब सरकार जो है, आप कौन है, कैसे हैं? भगवान से ब्राह्मण की सुंदर आपस में बातचीत हुई और भगवान बोले, ब्राह्मण अब जो है तुम ये बताओ कि तुम कैसे यहां पर आए, अपने मन की बात बताओ।
करकलित कपाल कुंडले दंडपाणि आसन समर्थे प्यार यज्ञोपवीति शरत शमे सपयामि किल्बिषे देदो जयदगुणाथा सुरिदासादकानाम्। ओम दीपनाथ भैरवाय नमः।
तो भगवान ब्राह्मण को तुरंत ब्राह्मण ने जो एक चिट्ठी दी हुई है,
हरि ओम। करकलित कपाल कुंडले दंडपाणि सेवितं कपीत जम्बोफलचारुभक्षणम् उमासुतं शोकविनाशकारकं नमामि विघ्नेश्वर पादपङ्कजं लम्बोदरं नमस्तुभ्यं सततं मोदकं ते निर्विघ्नं कुरु मे देवो सर्वकार्येषु सर्वदा।
और उस सबसे बड़ी बात यह है कि तुमने जो भी कदम इस चिट्ठी के चिट्ठी को पढ़ करके उठाना है, जल्दी से जल्दी उठाना, समय बहुत कम है।
गणपति महाराज की सच्चिदानंद।
ओ।
ਓਮ ਸ਼ਾਂਤੀ ਸ਼ਾਂਤੀ ਸ਼ਾਂਤੀ। भगवान उन दिव्य आत्माओं को अपने श्री चरणों में निवास दे और उनके परिवार को दुख सहन करने की शक्ति प्रदान करे।
जय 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 बजरंग बली, जो भी देश पुकारे तुझको, उसकी विपदा पल में टली। बली जय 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 बजरंग बली, जय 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 बजरंग बली। जब रावण सीता माता को हर के ले गया था, तब राम जी ने संदेशा भिजवाया था। किसके हाथों? हनुमान जी। हनुमान जी वहां पहुंचे।
वृंदावन बिहारी लाल।
ਪੰਡਿਤ ਜੀ, ਮੰਦਰ ਦੇ ਪ੍ਰਧਾਨ ਮੰਦਰ ਸਾਹਿਬ, ਇੱਥੋਂ ਦੇ ਕੌਂਸਲਰ ਬੀਬੀ ਬਲਜੀਤ ਕੌਰ ਜੀ, ਜਸਵਿੰਦਰ ਸ਼ਰਮਾ ਜੀ, ਮੰਦਰ ਕਮੇਟੀ, ਸਾਡੇ ਗੁਰਦੁਆਰਾ ਸਾਹਿਬ ਦੀ ਸਾਰੀ ਕਮੇਟੀ ਦੇ ਮੈਂਬਰ ਸਾਹਿਬਾਨ ਔਰ ਖਾਸ ਤੌਰ ਤੇ ਇਸ ਪੰਜ ਦੇ ਸਾਰੇ ਹੀ ਨਿਵਾਸੀ ਭੈਣੋ, ਭਰਾਵੋ, ਮਾਤਾਓ, ਮੈਂ ਤੁਹਾਨੂੰ ਸਾਰਿਆਂ ਨੂੰ ਇਸ ਗੱਲ ਦੀ ਮੁਬਾਰਕਬਾਦ ਦਿੰਦਾ ਕਿ ਤੁਸੀਂ ਸਾਰਿਆਂ ਨੇ ਜੋ ਭਗਵਤ ਦਾ ਇਹ ਪਾਠ ਚੱਲ ਰਿਹਾ ਹੈ, ਉਸ ਦੇ ਬੜੇ ਕਾਫੀ ਦਿਨਾਂ ਤੋਂ ਉਹਦਾ ਆਨੰਦ ਮਾਣ ਰਹੇ ਹੋ ਔਰ ਪੰਡਿਤ ਜੀ ਦਾ ਧੰਨਵਾਦ ਨੇ, ਟੀਮ ਦਾ ਧੰਨਵਾਦ, ਤੁਹਾਡਾ ਸਾਰਿਆਂ ਦਾ ਜਨਮ ਸਫਲਾ ਕਰ ਰਹੇ ਨੇ। ਔਰ ਮੈਨੂੰ ਮਾਣ ਹੈ ਇਸ ਗੱਲ ਦਾ ਕਿ ਇਸ ਮੰਦਰ ਕਮੇਟੀ ਨੇ ਜਿਸ ਤਰੀਕੇ ਨਾਲ ਇਸ ਮੰਦਰ ਦਾ ਨਿਰਮਾਣ ਤੇ ਖਾਸ ਕਰਕੇ ਸੰਗਤ ਨੂੰ ਨਾਲ ਜੋੜਿਆ, ਬੜਾ ਕਾਬਲ ਤਾਰੀਫ ਹੈ। ਔਰ ਖਾਸ ਕਰਕੇ ਬਹੁਤ ਸਾਰੇ ਲੋਕ ਸਮਾਜ ਸੇਵਾ ਕਰਨੀ ਚਾਹੁੰਦੇ ਨੇ, ਪਰ ਉਹ ਮੈਂ ਕਹਿ ਸਕਦਾ ਵੀ ਥੋੜ੍ਹਾ ਲੋਕਾਂ ਦੇ ਵਿੱਚ ਪ੍ਰਚਾਰ ਵੱਧ ਕਰਦੇ, ਕੰਮ ਘੱਟ ਕਰਦੇ ਨੇ। ਪਰ ਇਹ ਕਮੇਟੀ ਕੰਮ ਵੱਧ ਕਰਦੀ ਹੈ, ਪ੍ਰਚਾਰ ਘੱਟ ਕਰਦੀ। ਔਰ ਮੈਂ ਖਾਸ ਕਰਕੇ ਆਪਣੇ ਬੀਬੀਆਂ ਭੈਣਾਂ ਦਾ ਵੀ ਧੰਨਵਾਦ ਕਰਦਾ, ਜਿਹੜੀਆਂ ਹਰ ਰੋਜ਼ ਕਿਸੇ ਨਾ ਕਿਸੇ ਪਰਿਵਾਰ ਦੇ ਵਿੱਚ ਕੀਰਤਨ ਕਰਦੀਆਂ ਨੇ, ਜੋ ਭਜਨ ਮੰਡਲੀ ਬਣੀ ਹੋਈ ਹੈ। ਔਰ ਇਹਨਾਂ ਨੇ ਬੜਾ ਬੜਾ ਕੰਟਰੀਬਿਊਸ਼ਨ ਆਪਣੀ ਇਸ ਮੰਦਰ ਦੀ ਕਮੇਟੀ ਨੂੰ ਦਿੱਤੀ ਹੈ ਕਿ ਦੋ ਲੱਖ ਰੁਪਈਆ ਬੜੀ ਵੱਡੀ ਗੱਲ ਹੈ।
ਔਰ ਦੂਸਰਾ, ਇਹ ਹਿੰਦੁਸਤਾਨ ਜਿਹੜਾ ਬਹੁਤ ਧਰਮਾਂ ਬਹੁਤ ਮਜ਼ਹਬਾਂ ਦਾ ਦੇਸ਼ ਹੈ, ਬਾਰਾਂ ਧਰਮ ਦੇ ਲੋਕ ਇਸ ਹਿੰਦੁਸਤਾਨ 'ਚ ਵਸਦੇ ਨੇ। ਸਾਡੇ ਸੰਵਿਧਾਨ ਦੀ ਸਭ ਤੋਂ ਵੱਡੀ ਖੂਬਸੂਰਤੀ ਹੈ ਕਿ ਸਾਨੂੰ ਸਾਰਿਆਂ ਨੂੰ ਆਪੋ ਆਪਣੇ ਧਰਮਾਂ ਦੀ ਪੂਜਾ ਅਰਚਨਾ ਕਰਨ ਦੀ ਪੂਰੀ ਖੁੱਲ੍ਹ ਹੈ। ਅਸੀਂ ਆਪਣੇ ਮਰਿਆਦਾ ਮੁਤਾਬਕ ਸਾਰੇ ਹੀ ਉਹਦੀ ਪੂਜਾ ਅਰਚਨਾ ਕਰ ਸਕਦੇ ਹਾਂ। ਔਰ ਪੰਜਾਬ ਦੀ ਖਾਸ ਕਰਕੇ ਖੂਬਸੂਰਤੀ ਹੈ ਕਿ ਪੰਜਾਬ ਦੇ ਵਿੱਚ ਜੇ ਗੁਰਦੁਆਰਾ ਸਾਹਿਬ 'ਚ ਪ੍ਰੋਗਰਾਮ ਹੈ ਤਾਂ ਮੰਦਿਰ ਵਾਲੇ ਪਹੁੰਚਦੇ ਨੇ, ਜੇ ਮੰਦਿਰ ਦਾ ਗੁਰਦੁਆਰਾ ਸਾਹਿਬ ਵਾਲੇ ਪਹੁੰਚਦੇ ਨੇ। ਇਹ ਇੱਕ ਭਾਈਚਾਰਕ ਸਾਂਝ ਹੈ। ਮੈਂ ਤਾਂ ਭਗਵਾਨ ਦੇ ਚਰਨਾਂ 'ਚ ਇਹੀ ਅਰਦਾਸ ਕਰੂੰਗਾ, ਬੇਨਤੀ ਕਰੂੰਗਾ ਕਿ ਸਾਡੀ ਇਹ ਬੜੀ ਪਰਪੱਕ ਰਹੇ, ਬਣੀ ਰਹੇ, ਇਸ ਤਰ੍ਹਾਂ ਸਾਡਾ ਦੇਸ਼ ਤੇ ਸਾਡਾ ਸੂਬਾ ਤਰੱਕੀ ਤਰੱਕੀ ਕਰਦਾ ਰਹੇ। ਅੱਜ ਜਦੋਂ BLACKOUT ਹੋਇਆ, ਮੈਂ ਸੁਨੇਹਾ ਭਿਜਵਾਇਆ ਸੀ ਕਿ ਆਪਾਂ ਜੋ ਦਸ ਮਿੰਟ ਹੈ ਉਹ ਬਿਲਕੁਲ ਪੈਨ ਸਾਇਲੈਂਟ ਦੇ ਦੇ ਤੌਰ ਤੇ ਆਪਾਂ ਉਹ ਜਿਹੜੇ ਪਿਆਰੇ ਸ਼ਹੀਦ ਹੋਏ ਨੇ ਪਰਿਵਾਰ ਦੇ ਨੌਜਵਾਨ ਪੁੱਤਰ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰੀਏ ਤਾਂ ਕਿ ਕੋਈ ਵੀ ਬੰਦਾ ਬੋਲੇ ਨਾ, ਬਸ ਆਪਣੇ ਮਨ ਦੇ ਵਿੱਚ ਉਹਨਾਂ ਪ੍ਰਤੀ ਪਾਠ ਕਰੇ ਤੇ ਉਹਨਾਂ ਨੂੰ ਯਾਦ ਕਰੇ ਤੇ ਉਹਨਾਂ ਦੇ ਬੱਚਿਆਂ ਨੂੰ ਭਗਵਾਨ ਐਸੀ ਤਾਕਤ ਔਰ ਹਿੰਮਤ ਦੇਵੇ, ਉਹਨਾਂ ਭੈਣਾਂ ਨੂੰ, ਮਾਤਾਵਾਂ ਨੂੰ ਜਿਹਦੇ ਸਿਰ ਦੇ ਸੁਹਾਗ, ਜਿਹਦੇ ਪੁੱਤਰ ਚਲੇ ਗਏ, ਉਹਨਾਂ ਨੂੰ ਹਿੰਮਤ ਔਰ ਤਾਕਤ ਬਖਸ਼ੇ। ਅੱਜ ਬੜੀ ਇਸ ਗੱਲ ਦੀ ਮੈਂ ਹਿੰਦੁਸਤਾਨ ਦੀ ਫੌਜ ਦੇ ਉੱਤੇ ਮਾਣ ਮਹਿਸੂਸ ਕਰਦਾ, ਗਰਵ ਮਹਿਸੂਸ ਕਰਦਾ ਕਿ ਜੋ ਅੱਜ ਉਹਨਾਂ ਨੇ ਸਟ੍ਰਾਈਕ ਏਅਰ ਸਟ੍ਰਾਈਕ ਕੀਤੀ ਹੈ ਨੌ ਟਿਕਾਣਿਆਂ ਦੇ ਉੱਤੇ, ਬਹੁਤ ਵੱਡਾ ਸਾਡੇ ਇਸ ਫੌਜ ਦੇ ਸਾਡੀ ਨੇ ਉੱਥੇ ਧਮਾਕਾ ਕੀਤਾ ਹੈ ਤੇ ਉੱਥੋਂ ਦੇ ਅੱਤਵਾਦੀਆਂ ਨੇ ਜੜ੍ਹਾਂ ਹਿਲਾਤੀਆਂ। ਇਹ ਬੜੀ ਵੱਡੀ ਗੱਲ ਹੈ ਕਿ ਟੈਰਰਿਜ਼ਮ ਕਿਸੇ ਵੀ ਕੰਟਰੀ, ਕਿਸੇ ਵੀ ਧਰਮ 'ਚ ਹੋਵੇ, ਉਹ ਨਾ ਬਰਦਾਸ਼ਤਯੋਗ ਹੁੰਦਾ ਹੈ ਔਰ ਉਹਨੂੰ ਬਰਦਾਸ਼ਤ ਕਰਨਾ ਵੀ ਨਹੀਂ ਚਾਹੀਦਾ ਕਿ ਅੱਤਵਾਦੀ ਦਾ ਕੋਈ ਆਪਣਾ ਧਰਮ ਨਹੀਂ, ਕੋਈ ਆਪਣਾ ਮਾਨ ਨਹੀਂ, ਕੋਈ ਦੀਨ ਨਹੀਂ, ਪਰ ਸਿਰਫ ਉਹਦਾ ਇੱਕੋ ਇੱਕ ਮਕਸਦ ਹੁੰਦਾ ਹੈ ਕਿ ਦਹਿਸ਼ਤ ਫੈਲਾਉਣੀ। ਪਰ ਸਾਡੀ ਫੌਜ ਨੇ ਮੂੰਹ ਤੋੜਵਾਂ ਜਵਾਬ ਦਿੱਤਾ ਹੈ। ਮੈਂ ਉਹਨਾਂ ਸਾਰੇ ਫੌਜੀ ਪਾਇਲਟ ਵੀਰਾਂ ਨੂੰ ਵੀ ਸਲੂਟ ਕਰਦਾ ਜਿਹੜਾ ਨੇ ਆਪਣੀ ਜਾਨ ਤੇ ਖੇਡ ਕੇ ਇਹ ਸਟ੍ਰਾਈਕ ਕੀਤੀ ਹੈ ਤੇ ਉਹਨਾਂ ਨੂੰ ਪਰਮਾਤਮਾ ਹਿੰਮਤ ਦੇਵੇ, ਤਾਕਤ ਦੇਵੇ ਕਿ ਉਹ ਆਉਣ ਵਾਲੇ ਸਮੇਂ 'ਚ ਵੀ ਜੋ ਦੇਸ਼ ਦੇ ਦੁਸ਼ਮਣ ਨੇ ਉਹਦੇ ਖਿਲਾਫ ਡਟ ਕੇ ਲੜਦੇ ਰਹਿਣ। ਤੇ ਜੋ ਆਪਾਂ ਸਾਰੇ ਲੋਕ ਜੋ ਉਹਦੀ ਪਿੱਠ ਤੇ ਖੜੇ ਆ, ਆਪਣੇ ਵੀ ਅੰਦਰ ਇੱਕ ਜਜ਼ਬਾ ਹੋਵੇ ਕਿ ਦੇਸ਼ ਉੱਤੇ ਕੋਈ ਭੀੜ ਪੈਂਦੀ ਆ, ਆਪਾਂ ਇਕੱਠੇ ਹੋ ਕੇ ਟਾਕਰਾ ਕਰੀਏ। ਇਹੀ ਮੇਰੀ ਅਰਦਾਸ ਹੈ ਤੇ ਸਾਰਿਆਂ ਨੂੰ ਬੇਨਤੀ ਹੈ ਕਿ ਜੋ ਵੀ ਜਿਹੜੇ ਵੀ ਪਰਿਵਾਰਾਂ ਦਾ ਕੋਈ ਨੁਕਸਾਨ ਹੋਇਆ, ਉਹਦੀ ਭਰਪਾਈ ਕੋਈ ਕਰ ਨਹੀਂ ਸਕਦਾ, ਪਰ ਪਰਮਾਤਮਾ ਬਹੁਤ ਬੜਾ ਬਲਵਾਨ ਹੈ। ਈਸ਼ਵਰ ਉਹਨਾਂ ਪਰਿਵਾਰਾਂ ਤੇ ਆਪੇ ਆਪਣਾ ਮਿਹਰ ਹੱਥ ਰੱਖੇ, ਇਹ ਅਰਦਾਸ ਹੈ। ਮੈਂ ਮੰਦਰ ਕਮੇਟੀ ਵੱਲੋਂ ਹੁਕਮ ਹੋਇਆ ਕਿ ਮੇਅਰ ਸਾਹਿਬ ਕੁਛ ਅਨਾਉਂਸ ਕਰ ਗਏ ਸੀ। ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਤੁਹਾਡੀ ਪਿੱਠ ਨਹੀਂ ਲੱਗਣ ਦਿਆਂਗੇ, ਪੂਰੇ ਜ਼ੋਰ ਨਾਲ ਜੋ ਵੀ ਤੁਹਾਡੀ ਡਿਮਾਂਡ ਉਹ ਪੂਰੀ ਕਰਾਂਗੇ। ਧੰਨਵਾਦ ਔਰ ਜੈ ਮਾਤਾ ਦੀ। ਔਰ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ ਹੋਵੇ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ, ਖਾਸ ਕਰਕੇ ਲੰਬੇ ਸਮੇਂ ਤੁਸੀਂ ਇੱਥੇ ਬੈਠੇ ਹੋ ਤੇ ਜੋ ਤੁਹਾਡੇ ਮਨ ਦੀ ਆਸ਼ਾ ਜਾਂ ਤੁਹਾਡੀ ਜੋ ਮਨਸ਼ਾ ਭਗਵਾਨ ਸਾਰਿਆਂ ਦੇ ਪੂਰੀ ਕਰੇ। ਧੰਨਵਾਦ, ਧੰਨਵਾਦ।